ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਕਣਕ ਨੂੰ ਲੱਗ ਗਏ ਪਾਣੀ ਲਾਉਣ। ਆਪਣੀ ਕਣਕ ਹੋ ਗਈ ਅੱਜ 25-26 ਦਿਨਾਂ ਦੀ। ਤੇ ਦੇਖੋ ਕਣਕ ਨਾਲੇ ਤਾਂ ਦਿਖਾਉਂਦੇ ਹਾਂ ਤੁਹਾਨੂੰ ਸਬਜ਼ੀ ਵਾਲੀ ਫੁਲਵਾੜੀ। ਤੇ ਦੇਖੋ ਕਣਕ, ਤੇ ਆਪਾਂ ਇਹਨੂੰ ਛੱਡਤਾ ਪਾਣੀ। ਏਡੀ ਏਡੀ ਹੋ ਗਈ ਸੀ ਕਣਕ, ਪਾਣੀ ਆਪਾਂ ਚਲਾਤਾ। ਇਹ ਹੋ ਗਈ 22-23 ਦਿਨਾਂ ਦੀ ਹੋ ਗਈ। ਦੇਖੋ ਇਹ ਨਾ ਜਿਹੜੇ ਨਾਲ ਨਾਲ ਆਹ ਦੇ ਰਾਹ ਦੇ ਖੁਸ਼ਕ ਜਿਹਾ ਇੱਥੇ ਦਾਣੇ ਸਿੱਟ ਦਾਂਗੇ। ਉਹਦਾ ਦੇਖੋ ਬਹੁਤ ਸੋਹਣੀ ਹਰੀ ਹੋਈ, ਦੇਖੋ ਹਰੇਵਾਈ ਮਾਰਦੀ ਆ ਪੂਰੀ। ਤੇ ਮੋਟਰ ਕਰਤੀ ਚਾਲੂ ਆਪਾਂ। ਤੇ ਪਰਾਲੀ ਜੀ ਵਿੱਚ ਹੀ ਆ, ਐਂ ਹੋ ਗਈ ਕਣਕ। ਦੇਖੋ ਆਹ ਦੇ ਏਡੀ ਏਡੀ ਹੋ ਗਈ ਸੀ ਕਣਕ। ਪਾਣੀ ਆਪਾਂ ਚਾਲੂ ਕਰਤਾ ਕਿਉਂਕਿ ਗਰਮੈਸ਼ ਵਾਲੇ ਦਿਨ ਬਾਹਲੇ ਆ ਤੇ ਦਿਨੇ ਮੁਰਝਾ ਜੇ ਜਾਂਦੀ ਸੀਗੀ। ਤੇ ਅੱਜ ਇਹ ਹੋ ਗਈ 26 ਦਿਨਾਂ ਦੀ ਹੋ ਗਈ। 26 ਦਿਨਾਂ ਤੇ ਪਾਣੀ ਚਾਲੂ ਕੀਤਾ ਆਪਾਂ ਕਣਕ ਤੇ। ਫਿਰ ਆਪਾਂ ਯੂਰੀਏ ਸਨਕੋਰ ਪਾ ਦਾਂਗੇ ਜਿਵੇਂ ਜਿਵੇਂ ਬੱਤ ਆਈ ਚਾਲੂ ਗੁੱਲੀ ਡੰਡੇ ਤੋਂ। ਤੇ ਐਤਕੀਂ ਤਾਂ ਬਹੁਤ ਬੁਰਾ ਹਾਲ ਆ ਕਣਕਾਂ ਦਾ ਵੀ। ਕਈਆਂ ਦੇ ਤਾਂ ਵਿਚਾਰਿਆਂ ਨੇ ਦੋ ਦੋ ਵੀ ਦੂਜੀ ਦੂਜੀ ਵਾਰੀ ਬੀਜੀ ਆ, ਜਿਹੜੀ ਉਹ ਸੁਪਰ ਸੀਡਰ ਜੇ ਨਾਲ ਬੀਜੀ ਆ। ਤੇ ਮਸਾਂ ਹੀ ਹਰੀਆਂ ਨਹੀਂ ਹੋਈਆਂ, ਪਾਣੀ ਲਾਤਾ, ਪਾਣੀ ਲਾਏ ਤੋਂ ਵੀ ਨਹੀਂ ਨਿਕਲੀ, ਦੁਬਾਰਾ ਹੀ ਬੀਜੀਆਂ। ਜਾਣੀ ਕਿ ਆਪਣੇ ਵੀ ਹੈ ਤਾਂ ਹੈ, ਜਿਵੇਂ ਆਹ ਦੇ ਇੱਥੇ ਖੁਸ਼ਕ, ਇੱਥੇ ਦਾਣਾ ਨਹੀਂ ਹਰਾ, ਇੱਥੇ ਦਾਣੇ ਸਿੱਟ ਦਾਂਗੇ ਹੁਣ। ਤੇ ਉਹ ਠੀਕ ਆ, ਕੋਈ ਖਾਸ ਨਹੀਂ, ਬਾਹਲਾ ਨਹੀਂ ਗਾ। ਇੱਕ ਹੀ ਆਪਣੇ 2.5 ਕੁ ਕਿੱਲੇ, ਉਹਨਾਂ ਦਾ ਕੋਈ ਚਾਂਸ ਜਿਹਾ ਉਹ, ਬਾਕੀ ਵਧੀਆ ਸਾਰ ਕੋਈ। ਆਹ ਦੇਖੋ ਆਪਣੀ ਸਬਜ਼ੀ ਵਾਲੀ ਫੁਲਵਾੜੀ ਵੀ, ਖੜੀਆਂ ਮੂਲੀਆਂ ਦੇਖੋ, ਆਪਣੇ ਪਿਆਜ਼ ਵੀ ਦੇਖੋ, ਸਿਆਲੂ ਪਿਆਜ਼ ਦੇਖੋ, ਵੱਟਾਂ ਤੇ ਲਾਏ ਸੀ, ਹਰ ਇੱਕ ਸਾਲ ਹੀ ਲਾਉਂਦੇ ਹੁੰਦੇ ਆਪਾਂ, ਵਧੀਆ ਹੋ ਆਉਂਦੇ ਆ ਹੁਣ। ਤੇ ਪਿਆਜ਼ ਖੜੇ ਆ ਪੂਰੇ ਵਧੀਆ। ਇਹਦਾ ਹੁਣ ਬਹੁਤ ਡਬਲ ਹੋ ਜਾਣੇ ਸੀ, ਆਲੂਆਂ 'ਚ ਫਸੇ ਕਰਕੇ ਗੁੱਡਣ ਵਾਲੀਆਂ ਪਹਿਲਾਂ ਰਹਿ ਜੇਗੇ। ਹੁਣ ਬਹੁਤ ਵਧੀਆ ਬਣੇ ਵੇ ਆ। ਆਹ ਧਨੀਆ, ਆਹ ਪਾਲਕ, ਵੱਟਾਂ ਤੇ ਪਾਲਕ ਲਾਈ ਵੀ ਆ, ਦੇਖੋ ਧਨੀਆ ਦੇਖੋ। ਤੀਜੀ ਚੌਥੀ ਵਾਢ ਨੂੰ ਵੱਢਦੇ ਆ। ਆਹ ਆਪਣੀ ਗੋਭੀ ਆ ਗਈ, ਇੱਧਰ ਵੀ ਨਾਲ ਆਦੇ ਪਿਆਜ਼ ਆ, ਵੱਟਾਂ ਚਾਰ ਕੁ। ਗੋਭੀ ਆ ਆਪਣੀ, ਵਿੱਚੋਂ ਵਿੱਚੋਂ ਫੁੱਲ ਜਿਵੇਂ ਬਣੀ ਜਾਂਦਾ, ਵੱਢੀ ਜਾਂਦੇ ਆ। ਆਦੇ ਐ ਫੁੱਲ, ਐ ਫੁੱਲ ਬਣੇ ਵੇ ਆ ਦੇਖੋ। ਐ ਲੱਗ ਗਈ ਥੋੜੀ ਜਿਹੀ ਸੰਘਣੀ, ਪਹਿਲਾਂ ਤਾਂ ਬਿਰਲ ਗਈ ਸੀ, ਮੁੜ ਕੇ ਹੁਣ ਮੱਲ ਵਾਲੀ ਗਈ। ਤੇ ਇੱਧਰ ਵੀ ਪਿਆਜ਼ ਹੀ ਆਪਣੇ ਦੇਖੋ ਆਹ, ਫੇਰ ਆਹ ਨਿੰਬੂਆਂ ਦਾ ਬੂਟਾ ਖੜਾ, ਆਹ ਪਿਆਜ਼ ਆ। ਆ ਜਾਂਦਾ ਪਾਣੀ ਆਪਣਾ ਚਾਲੂ ਕੀਤਾ ਵਿਆ ਕੱਸੀ ਮੋਟਰ ਦਾ।
ਮੋਟਰ ਦਾ ਪਾਣੀ ਆਉਂਦਾ। ਕਿੱਲੇ ਕਿਆਰਾ ਕਿਆਰਾ ਕਰੀ ਜਾਂਦੇ ਆ, ਦਿਨੇ ਆਉਂਦੀ ਆ ਜਿਵੇਂ ਜਿਵੇਂ। ਆ ਜਿਵੇਂ ਖੂੰਜੇ ਖੁਸ਼ਕ ਜੇ, ਇੱਥੇ ਨਹੀਂ ਹੋਈ। ਆਹ ਦੇਖੋ, ਊਂ ਤਾਂ ਕਣਕ ਬਹੁਤ ਵਧੀਆ ਖੜੀ ਆ। ਆਹ ਦੇ ਇੱਧਰ ਉਹ ਰਾਤ ਉਹ ਭਰ ਗਿਆ ਇੱਧਰਲਾ। ਆਹ ਦੇਖੋ ਇੱਧਰ ਖੜੀ ਆ, ਕੋਰ ਹੀ ਆ ਹਜੇ। ਇੱਧਰ ਕਣਕ ਆ। ਅੱਜ ਇਹ ਚ ਰਾਤ ਨੂੰ ਲਾ ਦਾਂਗੇ ਨੱਕਾ। ਤੇ ਜਿਵੇਂ ਜਿਵੇਂ ਬੱਤ ਆਈ ਚੱਲੂ, ਉਵੇਂ ਉਵੇਂ ਸਨਕੋਰ ਪਾਈ ਚੱਲਾਂਗੇ ਯੂਰੀਏ ਚ ਰਲਾ ਕੇ। ਇਹਦਾ ਡਾਕਰ ਵਾਹਣ ਆ, ਇਹ ਚ ਪੈ ਜਾਂਦੀ ਹੈ 300, 350, 300 ਗ੍ਰਾਮ ਸਨਕੋਰ। ਹਜੇ ਹੁਣ ਆਹ ਪਾਣੀ ਨਾਲ ਹੀ ਹਰਾ ਹੋਊ, ਪਹਿਲਾਂ ਤਾਂ ਹੈ ਨਹੀਂ ਇਹਦੇ ਚ ਗੁੱਲੀ ਡੰਡਾ। ਆਹ ਆਪਣੀ ਹਲਦੀ ਖੜੀ ਆ, ਦੇਖੋ ਹਲਦੀ ਵੀ। ਬਸ ਇਹ ਹੁਣ ਜਦੋਂ ਕਣਕ ਨਿੱਸਰ ਜਿਹੀ ਦੀ ਹੁੰਦੀ ਆ, ਉਦੋਂ ਪੱਟ ਦੇਣੇ ਨੇ ਦੁਬਾਰਾ, ਫੇਰ ਇੰਨੇ ਥਾਂ 'ਚ ਹੀ ਲਾ ਦਈਦੀ ਆ, ਉਧਰ ਖਾਲ ਤੇ ਆ, ਉਧਰਲੇ ਖੇਤ ਵੀ। ਆਹ ਜਾਮਣ ਖੜੀ ਆ, ਪਿਛਲੇ ਸਾਲ ਲਾਈ ਆ, ਉਹ ਕਿੰਨੂ ਖੜਾ, ਉਹ ਆਪਣਾ ਅੰਬ ਦਾ ਬੂਟਾ ਖੜਾ ਪੂਰਾ ਵਧੀਆ। ਆਹ ਦੇ ਆਹ ਕਣਕ ਆ ਹੁਣ ਕੋਰ, ਇਹਨੂੰ ਅੱਜ ਪਾਣੀ ਚੱਲੂ ਇਹਨੂੰ। ਅੱਜ ਰਾਤ ਨੂੰ ਇਹਦੇ ਚ ਨੱਕਾ ਲਾ ਦਾਂਗੇ। ਦੇਖੋ ਵਧੀਆ ਖੜੀ ਆ। ਮੈਂ ਉਹ ਪਰਾਲੀ ਜਿਹੀ ਚ ਐਂ ਲੱਗਦਾ ਜਿਵੇਂ ਹਰੀ ਨਹੀਂ ਹੋਈ ਹੁੰਦੀ ਹੈ, ਉੱਥੇ ਵੀ ਦਾਣੇ ਫੁੱਲ ਹੀ ਆ, ਹਰੀ ਹੋਈ ਵੀ। ਇਹ ਆਪਣੀ 826 ਵੈਰਾਈਟੀ ਆ ਇਹ। ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਹਾਂ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।